ਕੂੜ ਨਿਖੁੱਟੇ ਨਾਨਕਾ, ਓੜਕ ਸੱਚ ਰਹੀ। ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਜਿਹੜਾ ਝੂਠਾ ਮੁਕੱਦਮਾ ਆਮਦਨ ਤੋਂ ਵੱਧ ਜਾਇਦਾਦ ਦਾ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਦਰਜ ਕੀਤਾ ਸੀ, ਅੱਜ ਉਹਦੇ ਚ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਨੇ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਬੇਲ ਦੇ ਦਿੱਤੀ ਹੈ। ਇੱਕ ਗੱਲ ਬੜੇ ਸਪਸ਼ਟ ਤੌਰ ਤੇ ਸਾਹਮਣੇ ਆ ਗਈ ਹੈ ਕਿ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਝੂਠ ਦਾ ਮਹਿਲ ਬਣਾਇਆ ਸੀ ਤੇ ਝੂਠ ਦੇ ਮਹਿਲ ਅਦਾਲਤਾਂ ਦੇ ਵਿੱਚ ਨਹੀਂ ਟਿਕਦੇ। ਹੁਣ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕਿੱਥੇ ਗਿਆ ਹਜ਼ਾਰ ਏਕੜ? ਅੱਜ ਸੁਪਰੀਮ ਕੋਰਟ 'ਚ ਤਾਂ ਤੁਸੀਂ ਦੱਸਿਆ ਨਹੀਂ। ਜਿਸ ਹਜ਼ਾਰ ਏਕੜ ਦੀ ਹਿਮਾਚਲ 'ਚ ਗੱਲ ਹੋਈ, ਜਿਹੜੀਆਂ ਹਜ਼ਾਰਾਂ ਕਰੋੜ ਦੀਆਂ ਕੰਪਨੀਆਂ ਦੀਆਂ ਗੱਲਾਂ ਹੋਈਆਂ, ਉਹ ਸੁਪਰੀਮ ਕੋਰਟ ਦੇ ਵਿੱਚ ਸਬੂਤ ਇਹ ਸਰਕਾਰ ਪੇਸ਼ ਨਹੀਂ ਕਰ ਸਕੀ। ਸੋ ਅੱਜ ਚਿੱਟੇ ਦਿਨ ਵਾਂਗੂ ਜਿਹੜਾ ਸੱਚ ਹੈ ਉਹ ਜਿੱਤਿਆ ਤੇ ਇਸ ਜੁਡੀਸ਼ੀਅਲ ਆਰਡਰ ਨੇ ਇੱਕ ਗੱਲ ਸਾਬਤ ਕਰਤੀ ਹੈ ਕਿ ਸਰਕਾਰਾਂ ਸੰਵਿਧਾਨ ਨੂੰ ਛਿੱਕੇ ਤੇ ਟੰਗਣ ਲਈ ਜਿੰਨਾ ਮਰਜ਼ੀ ਜ਼ੋਰ ਲਗਾ ਲੈਣ, ਪਰ ਅਦਾਲਤਾਂ ਦੇ ਵਿੱਚ ਇਨਸਾਫ ਹੁੰਦਾ, ਕਿਉਂਕਿ ਅਦਾਲਤਾਂ ਦੇ ਵਿੱਚ ਸੱਚ ਚੱਲਦਾ, ਅਦਾਲਤਾਂ ਦੇ ਵਿੱਚ ਸਬੂਤ ਚੱਲਦੇ ਨੇ, ਜਿਹੜੇ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਕੋਲੇ ਨਹੀਂ ਸੀ। ਤੇ ਅੱਜ ਸਰਕਾਰ ਦੀ ਜਵਾਬਦੇਹੀ ਬਹੁਤ ਵੱਡੀ ਤੈਅ ਹੋ ਗਈ ਹੈ ਕਿ ਦੋ ਝੂਠੇ ਮੁਕੱਦਮੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਡਿਫੈਂਡ ਕੀਤੇ। ਪਹਿਲਾਂ ਝੂਠਾ ਡਰੱਗ ਦਾ ਕੇਸ, ਜਿਹਦੇ 'ਚ ਸਾਢੇ ਚਾਰ ਸਾਲ ਚਲਾਨ ਨਹੀਂ ਪੇਸ਼ ਹੋਇਆ ਤੇ ਸੁਪਰੀਮ ਕੋਰਟ ਆਫ ਇੰਡੀਆ ਤੱਕ ਉਹਦੇ ਤੇ ਕਮੈਂਟ ਹੋਇਆ ਕਿ ਕੋਈ ਸਬੂਤ ਸਰਕਾਰ ਕੋਲੇ ਨਹੀਂ। ਤੇ ਫਿਰ ਇਹ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ, ਜਿਹਦੇ 'ਚ ਕੋਈ ਜਾਇਦਾਦ ਨਹੀਂ, ਕੋਈ ਆਮਦਨ ਆਮ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲੱਭੀ। ਸੋ ਇਹ ਸਰਕਾਰ ਜਿਹੜੀ ਸਿਆਸੀ ਰੰਜਿਸ਼ ਤਹਿਤ ਸਿਰਫ ਬਿਕਰਮ ਮਜੀਠੀਆ ਤੇ ਤਾਂ ਕਰਕੇ ਕਾਰਵਾਈ ਕਰ ਰਹੀ ਹੈ ਕਿਉਂਕਿ ਉਹ ਸਰਕਾਰ ਦੀ ਨੀਤੀਆਂ ਦੇ ਖਿਲਾਫ ਬੋਲਦੇ ਨੇ, ਸਰਕਾਰ ਦੀਆਂ ਮਾੜੀਆਂ ਕਾਰਗੁਜ਼ਾਰੀਆਂ ਦੇ ਖਿਲਾਫ ਬੋਲਦੇ ਨੇ, ਉਹਦੇ ਕਰਕੇ ਝੂਠੇ ਮੁਕੱਦਮੇ ਦਰਜ ਕੀਤੇ ਗਏ ਸੀ। ਪਰ ਅਦਾਲਤ ਨੇ ਇਨਸਾਫ ਕੀਤਾ, ਸੰਵਿਧਾਨ ਦੀ ਇੱਕ ਵਾਰ ਫੇਰ ਜਿੱਤ ਹੋਈ ਔਰ ਪੰਜਾਬ ਦੀ ਸਰਕਾਰ ਨੂੰ ਅਦਾਲਤਾਂ ਦੇ ਵਿੱਚ ਇੱਕ ਵਾਰ ਫੇਰ ਮੂੰਹ ਦੀ ਖਾਣੀ ਪਈ। ਕੂੜ ਨਿਖੁੱਟੇ ਨਾਨਕਾ, ਓੜਕ ਸੱਚ ਰਹੀ। ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਜਿਹੜਾ ਝੂਠਾ ਮੁਕੱਦਮਾ ਆਮਦਨ ਤੋਂ ਵੱਧ ਜਾਇਦਾਦ ਦਾ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਦਰਜ ਕੀਤਾ ਸੀ, ਅੱਜ ਉਹਦੇ ਚ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਨੇ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਬੇਲ ਦੇ ਦਿੱਤੀ ਹੈ। ਇੱਕ ਗੱਲ ਬੜੇ ਸਪਸ਼ਟ ਤੌਰ ਤੇ ਸਾਹਮਣੇ ਆ ਗਈ ਹੈ ਕਿ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਝੂਠ ਦਾ ਮਹਿਲ ਬਣਾਇਆ ਸੀ ਤੇ ਝੂਠ ਦੇ ਮਹਿਲ ਅਦਾਲਤਾਂ ਦੇ ਵਿੱਚ ਨਹੀਂ ਟਿਕਦੇ। ਹੁਣ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕਿੱਥੇ ਗਿਆ ਹਜ਼ਾਰ ਏਕੜ? ਅੱਜ ਸੁਪਰੀਮ ਕੋਰਟ 'ਚ ਤਾਂ ਤੁਸੀਂ ਦੱਸਿਆ ਨਹੀਂ। ਜਿਸ ਹਜ਼ਾਰ ਏਕੜ ਦੀ ਹਿਮਾਚਲ 'ਚ ਗੱਲ ਹੋਈ, ਜਿਹੜੀਆਂ ਹਜ਼ਾਰਾਂ ਕਰੋੜ ਦੀਆਂ ਕੰਪਨੀਆਂ ਦੀਆਂ ਗੱਲਾਂ ਹੋਈਆਂ, ਉਹ ਸੁਪਰੀਮ ਕੋਰਟ ਦੇ ਵਿੱਚ ਸਬੂਤ ਇਹ ਸਰਕਾਰ ਪੇਸ਼ ਨਹੀਂ ਕਰ ਸਕੀ। ਸੋ ਅੱਜ ਚਿੱਟੇ ਦਿਨ ਵਾਂਗੂ ਜਿਹੜਾ ਸੱਚ ਹੈ ਉਹ ਜਿੱਤਿਆ ਤੇ ਇਸ ਜੁਡੀਸ਼ੀਅਲ ਆਰਡਰ ਨੇ ਇੱਕ ਗੱਲ ਸਾਬਤ ਕਰਤੀ ਹੈ ਕਿ ਸਰਕਾਰਾਂ ਸੰਵਿਧਾਨ ਨੂੰ ਛਿੱਕੇ ਤੇ ਟੰਗਣ ਲਈ ਜਿੰਨਾ ਮਰਜ਼ੀ ਜ਼ੋਰ ਲਗਾ ਲੈਣ, ਪਰ ਅਦਾਲਤਾਂ ਦੇ ਵਿੱਚ ਇਨਸਾਫ ਹੁੰਦਾ, ਕਿਉਂਕਿ ਅਦਾਲਤਾਂ ਦੇ ਵਿੱਚ ਸੱਚ ਚੱਲਦਾ, ਅਦਾਲਤਾਂ ਦੇ ਵਿੱਚ ਸਬੂਤ ਚੱਲਦੇ ਨੇ, ਜਿਹੜੇ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਕੋਲੇ ਨਹੀਂ ਸੀ। ਤੇ ਅੱਜ ਸਰਕਾਰ ਦੀ ਜਵਾਬਦੇਹੀ ਬਹੁਤ ਵੱਡੀ ਤੈਅ ਹੋ ਗਈ ਹੈ ਕਿ ਦੋ ਝੂਠੇ ਮੁਕੱਦਮੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਡਿਫੈਂਡ ਕੀਤੇ। ਪਹਿਲਾਂ ਝੂਠਾ ਡਰੱਗ ਦਾ ਕੇਸ, ਜਿਹਦੇ 'ਚ ਸਾਢੇ ਚਾਰ ਸਾਲ ਚਲਾਨ ਨਹੀਂ ਪੇਸ਼ ਹੋਇਆ ਤੇ ਸੁਪਰੀਮ ਕੋਰਟ ਆਫ ਇੰਡੀਆ ਤੱਕ ਉਹਦੇ ਤੇ ਕਮੈਂਟ ਹੋਇਆ ਕਿ ਕੋਈ ਸਬੂਤ ਸਰਕਾਰ ਕੋਲੇ ਨਹੀਂ। ਤੇ ਫਿਰ ਇਹ ਆਮਦਨ ਤੋਂ ਬਾਅਦ ਜਾਇਦਾਦ ਦਾ ਕੇਸ, ਜਿਹਦੇ 'ਚ ਕੋਈ ਜਾਇਦਾਦ ਨਹੀਂ, ਕੋਈ ਆਮਦਨ ਆਮ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲੱਭੀ। ਸੋ ਇਹ ਸਰਕਾਰ ਜਿਹੜੀ ਸਿਆਸੀ ਰੰਜਿਸ਼ ਤਹਿਤ ਸਿਰਫ ਬਿਕਰਮ ਮਜੀਠੀਆ ਤੇ ਤਾਂ ਕਰਕੇ ਕਾਰਵਾਈ ਕਰ ਰਹੀ ਹੈ ਕਿਉਂਕਿ ਉਹ ਸਰਕਾਰ ਦੀ ਨੀਤੀਆਂ ਦੇ ਖਿਲਾਫ ਬੋਲਦੇ ਨੇ, ਸਰਕਾਰ ਦੀਆਂ ਮਾੜੀਆਂ ਕਾਰਗੁਜ਼ਾਰੀਆਂ ਦੇ ਖਿਲਾਫ ਬੋਲਦੇ ਨੇ, ਉਹਦੇ ਕਰਕੇ ਝੂਠੇ ਮੁਕੱਦਮੇ ਦਰਜ ਕੀਤੇ ਗਏ ਸੀ। ਪਰ ਅਦਾਲਤ ਨੇ ਇਨਸਾਫ ਕੀਤਾ, ਸੰਵਿਧਾਨ ਦੀ ਇੱਕ ਵਾਰ ਫੇਰ ਜਿੱਤ ਹੋਈ ਔਰ ਪੰਜਾਬ ਦੀ ਸਰਕਾਰ ਨੂੰ ਅਦਾਲਤਾਂ ਦੇ ਵਿੱਚ ਇੱਕ ਵਾਰ ਫੇਰ ਮੂੰਹ ਦੀ ਖਾਣੀ।